ਆਪਣੇ ਸਹੁਰੇ ਦੇ ਮਾਲਿਸ਼ ਕਰ ਰਹੀ ਸੀ ਤੇ ਸਹੁਰੇ ਵੱਲੋਂ ਉਹਦੇ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉਹਦੇ ਸਰੀਰਕ ਅੰਗਾਂ ਨਾਲ ਛੇੜਛਾੜ ਕੀਤੀ। ਸੋ ਲੜਕੀ ਨਾਲ ਗੱਲਬਾਤ ਕਰਾਂਗੇ, ਸਾਰਾ ਕੀ ਮਾਮਲਾ ਸੀਗਾ, ਜੋ ਸਹੁਰੇ ਤੇ ਇਲਜ਼ਾਮ ਲਗਾ ਰਹੀ ਹੈ, ਸੱਚ ਹੈ ਕਿ ਝੂਠ ਹੈ, ਗੱਲਬਾਤ ਕਰਾਂਗੇ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹੀਨਾ ਹੈ, ਮੈਂ ਜਲੰਧਰ ਦੀ ਰਹਿਣ ਵਾਲੀ ਹਾਂ ਤੇ ਮੇਰੇ ਵਿਆਹ ਨੂੰ 4 ਸਾਲ ਹੋ ਗਏ ਆ। ਤੇ ਸਹੁਰੇ ਦੇ ਕਹਿਣ ਤੇ ਮੈਂ ਉਹ ਕਹਿੰਦੇ ਆਪਣੇ ਬੱਚੇ ਬਟਾਲੇ, ਸਹੁਰੇ ਮੇਰੇ ਬਟਾਲੇ ਦੇ ਆ।
ਹਾਂਜੀ।
ਤੇ ਘਰ ਵਾਲਾ ਦਾ ਨਾਮ ਗੁਰਪ੍ਰੀਤ ਸਿੰਘ ਆ। ਉਹ ਕਹਿੰਦੇ ਕਿ ਜਲੰਧਰ ਸੈੱਟ ਹੋ ਜਾਓ, ਆਪਾਂ ਜਲੰਧਰ ਘਰ ਵਾਲੇ ਨੂੰ ਲੈ ਕੇ ਆ ਗਏ।
ਅੱਛਾ ਜੀ। ਨਹੀਂ ਨਹੀਂ, ਕਿੱਦਾਂ ਸੈੱਟ ਹੋਈ?
ਹਾਂਜੀ।
ਕਿੰਨੀ ਦੇਰ ਹੋ ਗਈ ਤੁਹਾਡੇ ਵਿਆਹ ਨੂੰ?
ਮੇਰੇ ਵਿਆਹ ਨੂੰ 4 ਸਾਲ ਹੋ ਗਏ ਆ।
ਅੱਛਾ।
ਮੇਰੇ ਇੱਥੇ ਮੇਰੇ ਪਾਪਾ ਨੇ ਬੜੇ ਧੂਮ-ਧਾਮ ਨਾਲ ਵਿਆਹ ਕੀਤਾ ਸੀ।
ਬਟਾਲੇ ਵਿਆਹ ਕੀਤਾ ਸੀ।
ਹਾਂਜੀ, ਬਟਾਲੇ ਵਿਆਹ ਕੀਤਾ ਸੀ।
ਤੇ ਲਵ ਮੈਰਿਜ ਹੋਈ ਤੁਹਾਡੀ?
ਨਹੀਂ ਨਹੀਂ, ਅਰੇਂਜ ਮੈਰਿਜ ਹੈ।
ਤੇ ਉਸ ਤੋਂ ਬਾਅਦ ਕੀ ਹੋਇਆ, ਜਦੋਂ ਤੁਹਾਡਾ ਡਿਸਪਿਊਟ ਕਿਹੜੀ ਗੱਲ ਤੋਂ ਸ਼ੁਰੂ ਹੋਇਆ?
ਸਹੁਰੇ ਨੇ ਕਿਹਾ ਕਿ ਤੁਸੀਂ ਜਲੰਧਰ ਸੈੱਟ ਹੋ ਜਾਓ, ਆਪਾਂ ਜਲੰਧਰ ਮੈਂ ਘਰ ਵਾਲੇ ਨੂੰ ਲੈ ਕੇ ਆ ਗਈ। ਮੇਰਾ ਪਿਓ ਬਾਹਰੋਂ ਆਇਆ ਹੋਇਆ ਸੀ, ਮਤਲਬ ਤਾਂ ਕਰਕੇ ਉਹਨਾਂ ਨੇ ਕਿਹਾ ਇੱਥੇ ਸੈੱਟ ਕਰਾ ਲਓ, ਤੇ ਇੱਥੇ ਸੈੱਟ ਕੀਤਾ ਉਹਨਾਂ ਨੇ।
ਫਿਰ ਤੁਸੀਂ ਜਲੰਧਰ ਰਹਿਣ ਲੱਗ ਪਏ ਆਪਣੇ ਘਰ ਵੱਲ ਨੂੰ?
ਹਾਂਜੀ, ਜਲੰਧਰ ਆਪਣੇ ਘਰ ਰਹਿਣ ਲੱਗ ਪਏ ਆ ਤੇ ਜਿਹਦੇ ਕਰਕੇ ਉਹ ਪੈਸੇ ਦੀ ਵਾਰ-ਵਾਰ ਮੰਗ ਕਰਨ ਲੱਗ ਪਿਆ ਸੀਗਾ ਤੇ
ਵਿਆਹ ਤੋਂ ਕਿੰਨੀ ਦੇਰ ਬਾਅਦ ਪੈਸੇ ਦੀ ਮੰਗ ਕਰਨ ਲੱਗ ਪਏ?
ਸਾਲ ਬਾਅਦ ਮੰਗ ਕਰਨ ਲੱਗ ਪਿਆ ਸੀਗਾ।
ਅੱਛਾ ਜੀ, ਕਿਸ ਚੀਜ਼ ਲਈ ਪੈਸੇ ਮੰਗ ਰਿਹਾ ਸੀ?
ਕਿ ਮੈਨੂੰ ਬਾਹਰ ਜਾਣਾ ਹੈ, ਬਾਹਰ ਵਾਸਤੇ ਪੈਸੇ ਦਿਓ। ਫਿਰ ਉਹਨੂੰ ਬਾਹਰ ਵੀ ਭੇਜਿਆ ਮੇਰੇ ਪਾਪਾ ਨੇ। 2 ਸਾਲ ਬਾਅਦ ਫਿਰ ਕੈਨੇਡਾ ਦੀ ਫਾਈਲ ਵੀ ਲਾਈ, ਉਹ 'ਚੋਂ ਰਿਫਿਊਜ਼ਲ ਆ ਗਈ ਸੀਗੀ ਉਹਦੀ।
ਅੱਛਾ ਜੀ।
ਤੇ ਫਿਰ ਹੁਣ ਉਹ NHO hospital ambulance ਦੀ ਡਰਾਈਵਰ ਕਰਦਾ ਆ ਤੇ ਕਹਿੰਦਾ ਮੈਨੂੰ ਜਗ੍ਹਾ ਲੈ ਕੇ ਦਿਓ ਤਾਂ ਕਿ ਮੈਂ ਡੈੱਡ ਬੋਡੀਆਂ ਦਾ ਇੰਤਜ਼ਾਮ, ਡੈੱਡ ਬੋਡੀਆਂ ਰੱਖ ਸਕਾਂ। ਮਰਲੇ 4-5 ਮਰਲੇ ਦੀ ਜਗ੍ਹਾ ਦੀ ਮੰਗ ਕਰ।
ਕਿੰਨੀ ਘਰੇ ਡੈੱਡ ਬੋਡੀ ਰੱਖਿਆ ਕਰਨੀ ਆ?
ਘਰ ਦੇ ਬਾਹਰ ਜਗ੍ਹਾ ਹੈਗੀ ਆ, ਉਹ ਕਹਿੰਦਾ ਜਗ੍ਹਾ ਲੈ ਕੇ ਦਿਓ ਮੈਨੂੰ।
ਅੱਛਾ।
ਤੇ ਇਹ ਗੱਲ ਹੋਣ ਦੇ ਬਾਅਦ ਮੈਂ ਸੱਸ ਸਹੁਰੇ ਨਾਲ ਗੱਲ ਕੀਤੀ ਤੇ ਉਹ ਕਹਿੰਦੇ ਤੂੰ ਸੱਸ ਤੇ ਨਨਾਣ ਮੈਨੂੰ ਲੈਣ ਆ ਗਏ ਸੀਗੇ ਤੇ ਮੈਂ ਉਹਨਾਂ ਦੇ ਨਾਲ ਚਲ ਗਈ। ਉਹਨਾਂ ਨੇ ਮੇਰੇ
ਤੇ ਹੁਣ ਮੇਨ ਮੈਟਰ ਜਿਹੜਾ ਤੁਸੀਂ ਦੱਸਦੇ ਪਏ, ਸਹੁਰੇ ਵੱਲੋਂ ਤੁਹਾਡੇ ਨਾਲ ਛੇੜਛਾੜ ਦਾ ਵਾ ਕਿ ਤੁਹਾਡੇ ਕੋਲ ਪੈਸੇ ਦੀ ਮੰਗ ਕੀਤੀ ਗਈ, ਇਸ ਚੀਜ਼ ਦਾ ਵਾ?
ਹਾਂਜੀ, ਘਰ ਪੈਸੇ ਦੀ ਮੰਗ ਵੀ ਫਿਰ ਕਰਦੇ ਪਏ ਸੀਗੇ ਤੇ ਮਾਰ ਕੁੱਟ ਵੀ ਕਰਦੇ ਆ।
ਹੂੰ
ਤੇ ਉਹ ਮੈਨੂੰ ਸੱਸ ਤੇ ਨਨਾਣ ਮੈਨੂੰ ਉੱਥੇ ਆਪਣੇ ਬਟਾਲੇ ਲੈ ਗਏ, ਕਹਿੰਦੇ ਉਹ ਬਿਨਾਂ ਦੱਸੇ ਲੈ ਕੇ ਗਏ ਆ ਮੈਨੂੰ ਬਟਾਲੇ ਉੱਥੇ ਘਰ ਵਾਲੇ ਤੋਂ ਬਿਨਾਂ ਦੱਸੇ।
ਹੂੰ।
ਮੈਂ ਉੱਥੇ ਰਹੀ ਆ ਥੋੜੇ ਦਿਨ ਤੇ ਮੇਰੇ ਨਾਲ ਸਹੀ ਰਹੇ ਆ ਸੱਸ ਸਹੁਰਾ ਵੀ ਸਾਰੇ ਜਾਣੇ, ਪਰ ਮੈਨੂੰ ਉਹਨਾਂ ਨੇ ਨਾ ਸੱਸ ਸਹੁਰਾ ਮੈਨੂੰ ਕਹਿੰਦਾ ਮੇਰੇ ਲੱਤਾਂ ਨੂੰ ਮਾਲਿਸ਼ ਕਰ, ਮੈਂ ਮਾਲਿਸ਼ ਕਰ ਦਿੱਤੀ ਉਹਦੀ, ਪਰ ਸੱਸ ਮੇਰੀ ਗਈ ਹੋਈ ਸੀ ਕਿਤੇ ਤੇ ਉਹਨੇ ਘਰ ਉਦੋਂ ਕੋਈ ਵੀ ਨਹੀਂ ਸੀਗਾ, ਸੱਸ ਮੇਰੀ ਗੁਰਦੁਆਰੇ ਚਲ ਗਈ ਸੀਗੀ।
ਉਦੋਂ ਘਰ ਕੌਣ ਕੌਣ ਸੀ? ਕਿੰਨੀ ਤਰੀਕ ਦੀ ਗੱਲ ਹੈ?
ਆਹ ਪਿਛਲੇ ਮਹੀਨੇ ਦੀ ਗੱਲ ਹੈ, 1.5 ਮਹੀਨੇ ਦੀ ਗੱਲ ਆ, ਪਹਿਲਾਂ ਦੀ ਗੱਲ ਆ। ਮੈਨੂੰ ਕਹਿੰਦੇ ਮਾਲਿਸ਼ ਕਰ, ਮੈਂ ਉਹਨਾਂ ਨੂੰ ਮਾਲਿਸ਼ ਕਰਨ ਲੱਗ ਪਈ।
ਪਤੀ ਕਿੱਥੇ ਸੀ ਤੁਹਾਡਾ?
ਪਤੀ ਮੇਰਾ ਜਲੰਧਰ ਹੀ ਇੱਥੇ ਕੰਮ ਕਰਦਾ ਪਿਆ ਸੀ।
ਤੁਸੀਂ ਇਕੱਲੇ ਉੱਥੇ ਕੀ ਕਰਨ ਚਲੇ ਗਏ?
ਇਕੱਲੇ ਮੈਨੂੰ ਸੱਸ ਤੇ ਨਨਾਣ ਮੈਨੂੰ ਲੈਣ ਆਈ ਸੀ, ਮੈਂ ਉਹਨਾਂ ਦੇ ਕਹਿਣ ਤੇ ਚਲ ਗਈ ਸੀਗੀ।
ਅੱਛਾ ਜੀ, ਠੀਕ ਹੈ ਜੀ।
ਮੇਰੇ ਮਾਂ ਪਿਓ ਨੇ ਵੀ ਮੈਨੂੰ ਨਾਲ ਭੇਜ ਦਿੱਤਾ ਸੀਗਾ ਉਹਨਾਂ ਦੇ। ਪਰ ਉੱਥੇ ਛੇੜਛਾੜ ਕੀਤੀ, ਮੈਂ ਆਪਣੀ ਜਾਨ ਬਚਾਈ, ਮੈਂ ਆਪਣੀ ਬੱਚੀ ਨੂੰ ਲੈ ਕੇ ਜਲੰਧਰ ਆ ਗਈ ਸੀਗੀ।
ਅੱਛਾ ਜੀ।
ਹਾਂਜੀ।
ਫਿਰ ਉਸ ਤੋਂ ਬਾਅਦ ਜਦੋਂ ਤੁਹਾਨੂੰ ਮਾਲਿਸ਼ ਕਰਨ ਲਈ ਕਿਹਨੇ ਕਿਹਾ?
ਸੱਸ ਨੇ ਕਿਹਾ, ਕਹਿੰਦੇ ਕਰ ਦੇ ਮੇਰੇ।
ਸੱਸ ਮਾਲਿਸ਼ ਕਹਿ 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 ਕੇ ਚਲ ਗਈ?
ਉਹ ਚਲ ਗਈ, ਰੋਜ਼ਾਨਾ ਇੱਦਾਂ ਹੀ ਚੱਲਦਾ ਰਿਹਾ ਸੀਗਾ, ਪਰ ਇੱਕ ਦਿਨ ਮਤਲਬ ਚੱਲਦਾ ਰਿਹਾ ਜਦ ਜਿੰਨੀ ਦੇਰ ਵਿਆਹ ਨੂੰ ਹੋ ਗਏ ਇਦਾਂ ਚੱਲਦਾ ਰਿਹਾ ਸੀਗਾ।
ਕਿੰਨੇ ਦਿਨ ਮਾਲਿਸ਼ ਕੀਤੀ ਤੁਸੀਂ ਸਹੁਰੇ ਦੀ?
ਪਰ ਮੈਂ ਜਦੋਂ ਹੁਣ ਮੈਨੂੰ ਲੈ ਕੇ ਗਏ ਆ ਤੇ ਪਹਿਲੇ ਛੇੜਛਾੜ ਮੈਨੂੰ ਗੱਲਾਂ ਗੱਲਾਂ 'ਚ ਕਰਦੇ ਹੁੰਦੇ ਸੀਗੇ, ਪਰ ਮੈਂ ਮੇਰੇ ਸਰੀਰਕ ਅੰਗਾਂ ਨੂੰ ਟੱਚ ਕਰਦੇ ਸੀਗੇ ਮੈਨੂੰ।
ਨਹੀਂ, ਪਹਿਲੇ ਵੀ ਕਦੇ ਛੇੜਛਾੜ ਦੇ ਤੇ ਕਿਸ ਤਰੀਕੇ ਦੀ ਛੇੜਛਾੜ ਕਰਦੇ ਸੀ ਪਹਿਲੇ? ਨਹੀਂ ਨਹੀਂ
ਮੈਨੂੰ ਧਮਕਾਉਂਦੇ ਵੀ ਸੀਗੇ, ਕਹਿੰਦੇ ਪਰ ਮੇਰੇ ਮਾਪੇ, ਮੈਂ ਆਪਣੇ ਮਾਪਿਆਂ ਨੂੰ ਦੱਸਿਆ, ਕਹਿੰਦੇ ਨਹੀਂ, ਪਿਓ ਪਿਓ ਮਾਂ ਬਰਾਬਰ ਆ, ਕੋਈ ਗੱਲ ਨਹੀਂ, ਕਰ ਦਿਆ ਕਰ ਮਾਲਿਸ਼ ਦੀ, ਕੋਈ ਗੱਲ ਨਹੀਂ ਆ, ਬਿਮਾਰ ਰਹਿੰਦੇ, ਕੋਈ ਗੱਲ ਨਹੀਂ।
ਫਿਰ ਉਦੋਂ ਕਿਉਂ ਨਹੀਂ ਆਵਾਜ਼ ਚੱਕੀ?
ਪਰ ਮੈਂ
ਨਹੀਂ ਨਹੀਂ, ਤੁਸੀਂ ਕਹਿੰਦੇ ਨਾ ਛੇੜਛਾੜ ਕੀਤੀ, ਤੇ ਇਹ ਆਪਾਂ ਪਹਿਲੇ ਕਿਉਂ ਨਹੀਂ ਇਹਦੀ ਆਵਾਜ਼ ਚੱਕੀ?
ਹਾਂਜੀ। ਆਪਾਂ ਨਹੀਂ ਚੱਕ ਸਕੇ ਕਿ ਮੇਰੇ ਮਾਪਿਓ ਇੰਨੇ ਨਹੀਂ ਹੈਗੇ ਕਿ ਆਪਾਂ ਮਤਲਬ ਗੱਲ ਕਰ ਸਕੀਏ। ਇਨਸਾਫ, ਹਾਂ, ਮੈਨੂੰ ਇਨਸਾਫ ਚਾਹੀਦਾ ਹੈਗਾ ਆ ਕਿ ਮੈਂ ਇੱਥੇ ਬਹੁਤ ਦੁਖੀ ਆ।
ਤੇ ਜਿੱਦਣ ਜਿੱਦਣ ਤੁਸੀਂ ਪਿਛਲੇ ਮਹੀਨੇ ਜਦੋਂ ਤੁਸੀਂ ਕਿਹਾ ਕਿ ਸੱਸ ਕਹਿ ਕੇ ਚੱਲ ਗਈ ਕਿ ਮਾਲਿਸ਼ ਕਰਦੇ, ਤੇ ਉਸ ਤੋਂ ਬਾਅਦ ਕੀ ਹੋਇਆ ਜਦੋਂ ਤੁਸੀਂ ਦੱਸਿਆ ਕਿ ਇੱਦਾਂ, ਸੱਸ ਨੂੰ ਦੱਸਿਆ ਕਿ ਮੈਂ ਇਦਾਂ ਕੀਤਾ?
ਮੇਰੇ ਸੱਸ ਨੂੰ ਮੈਂ ਦੱਸਿਆ ਸੀਗਾ, ਉਹਨੇ ਸਹੁਰੇ ਨੂੰ ਮਤਲਬ ਕਿਹਾ ਕਿ ਤੁਸੀਂ ਆਹ ਕੀ ਕੀਤਾ। ਉਹਨੇ ਮਤਲਬ ਮੈਨੂੰ ਉਸ ਟਾਈਮ ਸਹੁਰੇ ਨੂੰ ਡਾਂਟ ਦਿੱਤਾ। ਫਿਰ ਅਗਲੇ ਦਿਨ ਨਨਾਣ ਨੂੰ ਉਹਨੇ ਫੋਨ ਕੀਤਾ ਤੇ ਉਹਨੇ ਆਂਦੇ ਹੀ ਮੈਨੂੰ ਚਪੇੜਾਂ ਮਾਰਨੀਆਂ ਸ਼ੁਰੂ ਕਰ ਹਾਂਜੀ।
ਚਪੇੜਾਂ ਮਾਰਨ ਦਾ? ਨਹੀਂ, ਉਹ ਕਿਹੜੀ ਕਾਰਨ, ਕਿਹੜੀ ਗੱਲ ਤੋਂ ਚਪੇੜਾਂ ਮਾਰੀਆਂ?
ਸੱਸ ਨੇ ਗੱਲ ਦੱਸੀ ਕਿ ਹਾਂਜੀ, ਰੌਲਾ ਕਿਉਂ ਪਾਇਆ?
ਕੀ ਮਤਲਬ ਤੁਸੀਂ ਰੌਲਾ ਕਿਉਂ ਪਾਤਾ? ਤੁਸੀਂ ਆਪਣੇ ਪਰਿਵਾਰ ਨੂੰ ਕਦੋਂ ਦੱਸਿਆ ਕਿ ਇਹ ਹਰਕਤਾਂ ਹੋ ਰਹੀਆਂ ਨੇ?
ਮੈਂ ਆਪਣੇ ਪਰਿਵਾਰ ਨੂੰ ਨਹੀਂ ਦੱਸਿਆ, ਸਹੁਰੇ ਪਰਿਵਾਰ ਨੂੰ ਮੈਂ ਦੱਸਿਆ ਸੀਗਾ ਪਹਿਲਾਂ। ਮੈਂ ਆਪਣੇ ਮਾਪਿਓ, ਮੇਰਾ ਪਿਓ ਬ੍ਰੇਨ ਟਿਊਮਰ ਉਹਦਾ ਹੋਇਆ ਦਾ ਮੇਰੇ ਪਾਪਾ ਨੂੰ, ਮੇਰੀ ਮੰਮੀ ਤੇ ਸਟੰਟ ਪਿਆ ਹੈ, ਉਹਨਾਂ ਨੂੰ ਮੈਂ ਟੈਨਸ਼ਨ ਨਹੀਂ ਸੀ ਦੇਣਾ ਚਾਹੁੰਦੀ, ਇਸ ਕਰਕੇ ਮੈਂ ਆਪਣੀ ਗੱਲ ਆਪਣੇ ਸਹੁਰੇ ਰੱਖੀ। ਪਰ ਮੇਰੀ ਸੱਸ ਨੇ ਮੇਰਾ ਸਾਥ ਨਾ ਦੇਣ ਕਾਰਨ ਆਪਣੇ ਹੀ ਟੱਬਰ ਦਾ ਸਾਥ ਦਿੱਤਾ ਆ। ਤੇ ਹੁਣ ਮੈਂ ਇਨਸਾਫ ਦਿਵਾਉਣਾ ਆਪਣਾ ਲੈਣਾ ਚਾਹੁੰਦੀ ਆ ਕਿ ਮੈਨੂੰ ਆਪਣੇ ਸਹੁਰੇ ਤੋਂ ਬਚਾਇਆ ਜਾਵੇ। ਮੇਰਾ ਪਤੀ ਮੇਰੇ ਕੋਲ ਪੈਸੇ ਤੇ ਦਾਜ ਦੀ ਮੰਗ ਕਰਦਾ ਆ। ਮੇਰੇ ਪਾਪਾ ਨੇ ਬਹੁਤ
ਤੁਸੀਂ ਆਪਣੇ ਪਤੀ ਨੂੰ ਦੱਸਿਆ ਕਿ ਇਦਾਂ ਦਾ ਕੀਤਾ?
ਮੈਂ ਉਹਨਾਂ ਨੂੰ ਦੱਸਿਆ, ਪਰ ਉਹਨਾਂ ਨੇ ਆਪਣੀ ਮਾਂ ਨੇ ਪਹਿਲਾਂ ਹੀ ਉਹਨੂੰ ਪਹਿਲਾਂ ਫੋਨ ਕਰਕੇ ਦੱਸ ਦਿੱਤਾ ਸੀਗਾ।
ਉਹਨਾਂ ਦੇ
ਉਹਦੀ ਮਾਂ ਨੇ ਉਹਨੂੰ ਪਹਿਲਾਂ ਹੀ ਫੋਨ ਕਰਤਾ, ਇਸ ਕਰਕੇ ਉਹਨੇ ਮੇਰੀ ਗੱਲ ਨਹੀਂ ਸੁਣੀ, ਉਹ ਨਾ ਹੀ ਮੇਰੀ ਕਦੀ ਸੁਣਦਾ ਹੈ। ਉਹ ਮੈਨੂੰ ਇੱਥੇ ਵੀ ਜਲੰਧਰ ਵੀ ਹੀ ਕੁੱਟਮਾਰ ਬਹੁਤ ਕਰਦਾ ਸੀ। ਇੱਥੇ ਵੀ ਉਹਨੇ ਸਾਡੇ ਘਰ ਦੇ ਬਾਹਰ ਤਮਾਸ਼ਾ ਇੰਨਾ ਲਾਇਆ, ਮੈਨੂੰ ਮੇਰੇ ਮਾਪਿਓ ਸਾਹਮਣੇ ਕੁੱਟਿਆ, ਵਾਲਾਂ ਤੋਂ ਫੜ ਕੇ ਕੰਧਾਂ ਤੇ ਮਾਰਿਆ, ਮੀਟਰ ਤੋੜੇ, ਮਹੱਲੇ 'ਚ ਪੂਰਾ ਰੌਲਾ ਪਿਆ। ਮਹੱਲੇ ਵਾਲੇ ਵੀ ਇਹ ਗਵਾਹੀ ਦੇਣ ਨੂੰ ਤਿਆਰ ਹੈ।
ਹੁਣ ਇਸ ਟਾਈਮ ਤੁਹਾਡਾ ਪਤੀ ਜਲੰਧਰ ਰਹਿ ਰਿਹਾ ਵਾ?
ਹਾਂਜੀ, ਇਸ ਟਾਈਮ NH hospital ਹੈ, ਉੱਥੇ ਜੋਬ ਕਰਦਾ ਹੈਗਾ।
ਜਲੰਧਰ ਕਿਹੜੀ ਜਗ੍ਹਾ? ਤੇ ਰਿਹਾਇਸ਼ ਕਿੱਥੇ?
ਰਿਹਾਇਸ਼ ਉਹ ਪਤਾ ਨਹੀਂ ਕਿੱਥੇ ਰਹਿੰਦਾ, ਇਹ ਸਾਨੂੰ ਨਹੀਂ ਪਤਾ।
ਅਲੱਗ ਰਹਿ ਰਹੇ ਹੋ?
ਹਾਂਜੀ, ਅਲੱਗ ਰਹਿੰਦੇ ਪਏ ਆ।
ਠੀਕ ਆ ਜੀ।
ਹਾਂਜੀ, ਇਹ ਮੈਨੂੰ ਇਨਸਾਫ ਦਿੱਤਾ ਜਾਵੇ। ਮੈਨੂੰ ਬਹੁਤ ਕੁੱਟਿਆ। ਮੇਰੀ 2-2.5 ਸਾਲਾਂ ਦੀ ਕੁੜੀ ਆ, ਉਹਦਾ ਵੀ ਖਰਚਾ।
ਜਿਹੜੀ ਜਦੋਂ ਤੁਹਾਨੂੰ ਕੁੱਟਿਆ, ਉਹਦੀ ਐਮਐਲਆਰ ਵਗੈਰਾ ਕਟਾਈ ਸੀਗੀ ਉਸ ਟਾਈਮ?
ਨਹੀਂ, ਉਦੋਂ ਨਹੀਂ, ਉਦੋਂ ਪੁਲਿਸ ਨੂੰ ਬੁਲਾਈ ਸੀ, ਕੰਪਲੇਂਟ ਫੋਨ ਕੀਤਾ ਸੀ ਮਹੱਲੇ ਵਾਲਿਆਂ ਨੇ ਵੀ, ਆਪਾਂ ਵੀ ਪੁਲਿਸ ਆਈ ਸੀ। ਉਹਨਾਂ ਨੇ ਡਰਿੰਕ ਕੀਤੀ ਹੋਈ, ਨਸ਼ੇ ਦਾ ਆਦੀ ਸੀਗਾ, ਇਸ ਕਰਕੇ ਉਹਨਾਂ ਨੇ ਕਿਹਾ ਕਿ ਇਹਨੂੰ ਆਪਾਂ ਲੈ ਕੇ ਨਹੀਂ ਜਾ ਸਕਦੇ, ਇਹਨੇ ਨਸ਼ਾ ਕੀਤਾ ਹੋਇਆ ਹੈ। ਫਿਰ ਉਦੋਂ ਸਮਝੌਤਾ ਕਰਕੇ, ਇਸ ਕਰਕੇ ਮੇਰੀ ਸੱਸ ਤੇ ਨਨਾਣ ਮੈਨੂੰ ਲੈਣ ਆ ਗਈ ਸੀ।
ਤੇ ਹੁਣ ਤੁਸੀਂ
ਮੈਨੂੰ ਸਹੁਰੇ ਨੇ ਛੇੜਛਾੜ ਕੀਤੀ ਆ ਮੇਰੇ ਨਾਲ, ਪਿਓ ਮਾਂ ਬਰਾਬਰ ਸਮਝ ਕੇ ਉਹਨੂੰ ਮੈਂ ਸਮਝਿਆ ਸੀਗਾ, ਪਰ ਉਹਨੇ ਸਹੁਰੇ ਦਾ ਜੋਗਾ ਸਿੰਘ, ਉਹ ਆਰਮੀ 'ਚ ਰਿਟਾਇਰ ਆ।
ਕੀ ਨਾਮ ਆ ਸਹੁਰੇ ਦਾ?
ਉਹ ਮੈਨੂੰ ਧਮਕੀਆਂ ਦਿੰਦਾ ਪਿਆ ਹੁਣ ਆਪਾਂ ਚੰਡੀਗੜ੍ਹ ਮੇਰੇ ਸਾਰੇ ਪਰਿਵਾਰ ਦੇ ਮੈਂਬਰਾਂ ਨੂੰ ਧਮਕੀਆਂ ਦਿੰਦਾ ਪਿਆ।
ਕੀ ਕਹਿੰਦੇ?
ਕਹਿੰਦਾ ਕਿ ਮੈਂ ਚੰਡੀਗੜ੍ਹ ਤੁਹਾਡੀ FIR ਕਰਾ ਦਾਂਗਾ, ਝੂਠਾ ਕੇਸ ਤੁਹਾਡੇ ਤੇ ਲਾ ਦਾਂਗਾ ਕਿ ਤੇਰੇ ਭਰਾਵਾਂ ਨੇ ਮਾਰਿਆ। ਮੇਰਾ ਕੱਲੀ ਕੱਲੀ ਹੈਗੀ ਆ, ਮੇਰੇ ਮਾਸੀ ਦੇ ਮੁੰਡੇ ਜੀਜਿਆਂ ਨੂੰ ਧਮਕੀਆਂ ਦਿੰਦਾ ਹੈਗਾ ਆ ਕਿ ਮਤਲਬ ਤੁਹਾਨੂੰ ਮੈਂ ਝੂਠੇ ਕੇਸ ਫਸਾ ਦਾਂਗਾ।
ਤੇ ਹੁਣ ਤੁਸੀਂ ਕੰਪਲੇਂਟ ਦੇ ਦਿੱਤੀ ਅੰਦਰ?
ਹਾਂਜੀ, ਆਪਾਂ ਕਮਿਸ਼ਨਰ ਦੀ ਕੰਪਲੇਂਟ ਦੇ ਦਿੱਤੀ ਹੈ। ਮੈਨੂੰ ਇਨਸਾਫ ਦਿੱਤਾ ਜਾਵੇ ਤਾਂ ਕਿ ਮੈਂ ਬਚ ਸਕਾਂ ਇਹਨਾਂ ਤੋਂ। ਮੇਰੇ ਮਾਂ